ਸਮੇਂ-ਸਮੇਂ ਸਰਕਾਰਾਂ ਵੱਲੋਂ ਸੜਕਾਂ ਤੇ ਚੱਲਣ ਵਾਲਿਆਂ ਨੂੰ ਸਮਝਾਇਆ ਜਾਂਦਾ ਹੈ ਵੀ ਸੜਕੀ ਨਿਯਮਾਂ ਦਾ ਪਾਲਣ ਕੀਤਾ ਜਾਵੇ ਤਾਂ ਜੋ ਦੁਰਘਟਨਾਵਾਂ ਨਾ ਹੋ ਸਕਣ, ਪਰ ਜਦੋਂ ਸੜਕਾਂ ਤੇ ਚੱਲਣ ਵਾਲੇ ਲੋਕ ਸੜਕੀ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਅਤੇ ਤੇਜ਼ੀ ਵਿੱਚ ਇੱਕ ਸਥਾਨ ਤੋਂ ਦੂਜੇ ਸਥਾਨ ਤੇ ਜਾਂਦੇ ਹਨ ਤਾਂ ਦੁਰਘਟਨਾਵਾਂ ਹੋ ਜਾਂਦੀਆਂ ਹਨ। ਅਜਿਹੀ ਇੱਕ ਦੁਰਘਟਨਾਵਾਂ ਵਾਪਰੀ ਹੈ। ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਦੋ ਮੋਟਰਸਾਈਕਲ ਆਹਮਣੇ ਸਾਹਮਣੇ ਵੱਜੇ ਹਨ, ਜਿਸ ਵਿੱਚ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ ਅਤੇ ਦੂਸਰਾ ਗੰਭੀਰ ਜ਼ਖਮੀ ਹੈ। ਜੰਡਵਾਲਾ ਪੱਤਰੇ ਵਾਲੀ ਰੋਡ ਤੇ ਦੋ ਮੋਟਰਸਾਈਕਲ ਚਾਲਕ ਆਹਮਣੇ ਸਾਹਮਣੇ ਵੱਜੇ। ਲੋਕਾਂ ਨੇ ਦੱਸਿਆ ਵੀ ਖੜਾਕ ਇੰਨਾ ਜ਼ਿਆਦਾ ਸੀ ਕਿ ਖੜਾਕ ਸੁਣ ਕੇ ਲੋਕ ਸੜਕਾਂ ਤੇ ਆ ਗਏ ਤਾਂ ਵੇਖਿਆ ਇੱਕ ਦੀ ਜਾਨ ਚਲੀ ਗਈ ਤੇ ਦੂਸਰਾ ਨੌਜਵਾਨ ਲੱਗੀ ਵਾੜ ਦੀ ਕੰਡਿਆਲੀ ਤਾਰ ਵਿੱਚ ਫਸਿਆ ਹੋਇਆ ਹੈ। ਉਸ ਨੂੰ ਉੱਥੋਂ ਕੱਢਿਆ ਗਿਆ ਅਤੇ ਐਂਬੂਲੈਂਸ ਨੂੰ ਫੋਨ ਕੀਤਾ ਗਿਆ। 20 ਮਿੰਟ ਵਿੱਚ ਐਂਬੂਲੈਂਸ ਮੌਕੇ ਤੇ ਪੁੱਜ ਗਈ ਅਤੇ ਉਸ ਨੂੰ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਲਈ ਲਿਆਂਦਾ ਗਿਆ। ਲੋਕਾਂ ਨੇ ਦੱਸਿਆ ਵੀ ਇੱਕ ਮੋਟਰਸਾਈਕਲ ਕੋਠਾ ਪੱਕੀ ਤੋਂ ਆ ਰਿਹਾ ਸੀ ਅਤੇ ਦੂਸਰਾ ਮੋਟਰਸਾਈਕਲ ਦੂਸਰੀ ਸਾਈਡ ਤੋਂ ਆ ਰਿਹਾ ਸੀ, ਜੋ ਕਿ ਆਹਮਣੇ ਸਾਹਮਣੇ ਆਣ ਵੱਜੇ। ਇੱਕ ਦੀ ਗਤੀ ਬੜੀ ਤੇਜ਼ ਦੱਸੀ ਜਾ ਰਹੀ ਸੀ, ਜਿਸ ਕਰਕੇ ਇਹ ਦੁਰਘਟਨਾ ਵਾਪਰ ਗਈ। ਲੋਕਾਂ ਨੇ ਇਸ ਦੁਰਘਟਨਾ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਹੋਰ ਦੁਰਘਟਨਾ ਵੇਖਣ ਵਾਲਿਆਂ ਨੇ ਕੀ ਕੁਝ ਕਿਹਾ ਅਤੇ ਕੀ ਮੰਗ ਕੀਤੀ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਸਿਰ ਸੁਰ ਵੱਜਿਆ ਯਾਰ ਕਿ ਥੱਲੇ ਵੱਜਿਆ? ਹਾਂ, ਸੜਕ ਤੇ ਵੱਜਿਆ ਸਿਰ ਤਾਂ ਹੀ ਹਾਂ ਡੈਥ ਹੋਈ ਹੈ।
ਚੱਲ ਆ ਬਿੰਦਰ।
ਦਾ ਮੁੰਡਾ ਹੈ।
ਕਿੱਦਾਂ ਦੀ ਮੰਨ ਲਓ ਕੀ ਟੱਕਰ ਸੀ, ਕੀ ਕਿਸ ਤਰ੍ਹਾਂ ਦਾ ਵਾਕਿਆ ਹੈ?
ਇਹ ਕੋਠੇ ਪੱਕੀ ਵਾਲਾ ਮੁੰਡਾ ਬਹੁਤ ਤੇਜ਼ ਸਪੀਡ 'ਚ ਹੈਗਾ ਸੀ।
ਜੀ।
ਇੱਕ ਮੁੰਡਾ ਜੰਡ ਵਾਲੇ ਦਾ ਸੀ।
ਜੀ।
ਉਹ ਸਲੋ ਸੀ।
ਜੀ।
ਤੇ ਜੰਡ ਵਾਲੇ ਮੁੰਡੇ ਦੀ ਡੈਥ ਹੋ ਗਈ।
ਤੇ ਦੂਜੇ ਮੋਟਰਸਾਈਕਲ ਸਵਾਰ ਦੇ ਕਿੰਨੇ ਕੁ ਸੱਟਾਂ ਨੇ, ਮਤਲਬ ਕਿੱਦਾਂ ਦਾ ਹਾਲਾਤ ਹੈ?
ਥੋੜੀ ਸੱਟ ਲੱਗੀ ਹੈ ਜੀ।
ਜੀ।
ਮੂੰਹ ਮਾ ਛਿੱਲਿਆ ਗਿਆ, ਲੱਤਾਂ ਬਾਹਾਂ ਛਿੱਲੀਆਂ ਗਈਆਂ ਨੇ।
ਜਿਹੜਾ ਮੌਕੇ ਤੇ ਡੈਥ ਹੋਈ ਉਹ ਪਿੰਡ ਜੰਡ ਵਾਲੇ ਦਾ ਸੀ?
ਹਾਂਜੀ, ਜੰਡ ਵਾਲੇ।
ਕੀ ਨਾਮ ਸੀ ਜੀ?
ਉਹਨਾਂ ਦਾ ਰਾਜ ਕੁਮਾਰ ਸੀ।
ਰਾਜ ਕੁਮਾਰ ਸੀ।
ਰਾਜੂ ਕਹਿੰਦੇ।
ਮੌਕੇ ਤੇ ਹੀ ਮੌਤ ਹੋ ਗਈ। ਕਿੰਨੇ ਜਣੇ ਸੀ ਜਿਹੜੇ ਮੋਟਰਸਾਈਕਲ ਸਵਾਰ, ਕਿੰਨੇ ਜਣੇ ਸੀ?
ਇੱਕ ਇੱਕ ਜਣਾ ਸੀ ਦੋਨੋਂ।
ਦੋਨੋਂ ਇੱਕ ਇੱਕ ਜਣਾ ਸੀ। ਆਪਸੀ ਟੱਕਰ ਹੋਈ ਹੈ?
ਆਪਸੀ ਟੱਕਰ ਹੋਈ ਹੈ।
ਇੱਥੇ ਵੇਖਿਆ ਗਿਆ ਕਿ ਜੁੱਤੇ ਜਿਹੜੇ ਬੱਚੇ ਦੇ ਵੀ ਨਾਲ ਪਏ ਆ, ਕੀ ਲੱਗਦਾ ਹੈ?
ਉਹਦੇ ਜੀ ਕਿੰਨਾ ਦੀ ਡੈਥ ਹੋਈ ਹੈ, ਉਹਨਾਂ ਦੇ ਹੀ ਜੁੱਤੇ ਨੇ।
ਨਹੀਂ, ਬੱਚੇ ਦੇ ਵੀ ਪਏ ਨਾਲ?
ਬੱਚਾ ਨਹੀਂ ਸੀ ਕੋਈ।
ਬੱਚਾ ਨਹੀਂ ਸੀ, ਦੋ ਮੋਟਰਸਾਈਕਲ ਤੇ ਜੈਂਟਸ ਹੀ ਸੀਗੇ।
ਮੇਰਾ ਨਾਮ ਹੈ ਕਵਲਜੀਤ ਸਿੰਘ ਜੀ।
ਕਵਲਜੀਤ ਜੀ।
ਬੋੜਪਾਲ ਸਿੰਘ ਜੀ।
ਜੀ, ਕਿਹੜਾ ਪਿੰਡ ਹੈ ਜੀ?
ਜੱਵੀ ਪੀਓ ਜੰਡ ਵਾਲਾ ਮੀਰਾ ਸਾਹਿਬ।
ਸਰ, ਇੱਥੇ ਐਕਸੀਡੈਂਟ ਹੋਇਆ, ਦੱਸਿਆ ਜਾ ਰਿਹਾ ਕਿ
ਜਦੋਂ ਮੋਟਰਸਾਈਕਲ ਅਸੀਂ ਉਹ ਦੋ ਲੜਕੀਆਂ ਹੈਗੀਆਂ ਸੀ।
ਜੀ।
ਉਹਨਾਂ ਨੂੰ ਮੁੰਡਾ ਚੜਾ ਕੇ ਤੇ ਛੱਡਣ ਗਿਆ ਪੱਤਰਿਆਂ ਵਾਲੇ।
ਜੀ।
ਪੱਤਰਿਆਂ ਵਾਲੇ ਛੱਡ ਕੇ ਅਸੀਂ ਅੱਗੇ ਲੰਘ ਗਏ।
ਹਾਂਜੀ।
ਅਸੀਂ ਤੇਲ ਪਵਾਉਣ ਗਏ ਸੀ।
ਠੀਕ ਹੈ।
ਤੇਲ ਪਵਾ ਕੇ ਵਾਪਸ ਆਏ ਆ ਤੇ ਇੰਨੇ ਨੂੰ ਮੰਨ ਲਓ ਖੜਾਕਾ ਬਹੁਤ ਆਇਆ, ਬਹੁਤ ਜ਼ਿਆਦਾ।
ਠੀਕ ਹੈ ਜੀ।
ਠੀਕ ਹੈ, ਅਸੀਂ ਭਜਾ ਕੇ ਲਿਆਏ ਮੋਟਰਸਾਈਕਲ। ਮੋਟਰਸਾਈਕਲ ਇੱਕ ਮੁੰਡਾ ਇੱਧਰ ਤਾਰਾਂ 'ਚ ਫਸਿਆ ਪਿਆ ਸੀ।
ਜੀ।
ਉਹਨੂੰ ਕੱਢਿਆ।
ਜੀ।
ਤੇ ਮੁੰਡਾ ਜਿਹੜਾ ਮੌਕੇ ਤੇ ਉਹਦਾ ਸਿਰ ਜਿਵੇਂ ਵੱਜਾ ਨਾ, ਉਹਦੇ ਮੌਕੇ ਤੇ ਪੂਰਾ ਹੋ ਗਿਆ।
ਜੀ। ਜੀ, ਪਤਾ ਲੱਗਿਆ ਕਿ ਕਿੱਥੋਂ ਦੇ ਆ ਜਿਹਦੀ ਡੈਥ ਹੋਈ ਔਰ ਦੂਜਾ ਜਿਹੜਾ
ਡੈਥ ਹੋਈ ਹੈ, ਜਿਹੜਾ ਮੁੰਡਾ ਉਹ ਜੰਡ ਵਾਲਾ ਮੀਰਾ ਸੰਗਲਾ ਦਾ ਜੀ।
ਤੇ ਦੂਜਾ ਮੁੰਡਾ ਜੀ?
ਤੇ ਦੂਸਰਾ ਮੁੰਡਾ ਪੱਕੀ ਦਾ ਹੈ ਕਿ ਕੋਠੇ ਦਾ, ਇਸ ਤਰ੍ਹਾਂ ਹੈ ਜੀ।
ਜੀ।
ਤੇ ਇੱਕ ਮੁੰਡਾ ਉਹਦੇ ਨਾਲ ਜਿਹੜਾ ਹੈਗਾ ਸੀ, ਉਹ ਕਬੂਲ ਸ਼ਾਹ ਖੁੱਬਨ ਦਾ ਸੀ।
ਹੋਰ ਕੋਈ ਜਾਣਕਾਰੀ? ਮਤਲਬ ਇੱਕ ਮੋਟਰਸਾਈਕਲ ਤੇ ਦੋ ਜਣੇ ਸੀ?
ਨਾ ਨਾ, ਇੱਕ ਮੁੰਡਾ ਜਿਹੜਾ ਕਬੂਲ ਸ਼ਾਹ ਖੁੱਬਨ ਦਾ ਸੀ, ਉਹ ਮੁੰਡਾ ਉੱਥੇ ਲੈ ਗਿਆ ਸੀ।
ਜੀ। ਜੀ।
ਜਿਹੜਾ ਉਹ ਲੇਡੀਜ਼ ਨੂੰ ਛੱਡਣ ਗਿਆ ਨਾ, ਦੋ ਕੁੜੀਆਂ ਨੂੰ, ਉਹ ਛੱਡ ਕੇ ਦੂਜਾ ਮੁੰਡਾ ਪੱਕੀ ਵਾਲਾ ਆ ਰਿਹਾ ਸੀ ਤੇ ਉਹ ਇੱਥੇ ਐਕਸੀਡੈਂਟ ਹੋ ਗਿਆ ਨਾਲ।
ਜੀ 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 ਠੀਕ ਹੈ ਜੀ। ਜੀ, ਮੌਕੇ ਤੇ ਐਂਬੂਲੈਂਸ ਕਿੰਨੇ ਚਿਰ ਬਾਅਦ ਪਹੁੰਚਦੀ ਹੈ?
20 ਕੁ ਮਿੰਟਾਂ ਬਾਅਦ ਆ ਗਈ ਸੀ ਲਗਭਗ।
ਠੀਕ ਹੈ।
ਹਾਂਜੀ।
ਇਹ ਕਿਹੜਾ ਰੋਡ ਹੈ ਜੀ ਇਹ?
ਇਹ ਜੰਡ ਵਾਲਾ ਪਤਰਾ ਰੋਡ ਹੈ ਜੀ, ਲਿੰਕ ਰੋਡ ਸਿੰਗਲ ਜੀ।
ਠੀਕ ਹੈ, ਲਿੰਕ ਰੋਡ, ਠੀਕ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।